ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿਸੇ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਜੇ ਕੋਈ ਨੈਗੇਟਿਵ ਰਿਪੋਰਟ ਅਖਬਾਰ 'ਚ ਆਉਂਦੀ ਆ, ਕੋਈ ਕਲਾਈਮੇਟ ਕ੍ਰਾਈਸਿਸ ਬਾਰੇ ਜਿਹੜੀ ਆਪਾਂ ਪਿੱਛੇ ਚਰਚਾ ਕੀਤੀ ਸੀ ਵੀ 0.6 ਬਿਲੀਅਨ ਇੰਡੀਆ ਦੇ ਰੁੱਖਾਂ ਨੂੰ ਸਟੱਡੀ ਕੀਤਾ ਗਿਆ ਮਾਈਕਰੋ ਸੈਟਲਾਈਟ ਰਾਹੀਂ, ਤਾਂ 10 ਸਾਲਾਂ ਬਾਅਦ ਦੇਖਿਆ ਗਿਆ ਤਾਂ ਉਹਨਾਂ ਦੇ ਮਤਲਬ 11% ਰੁੱਖ ਇੰਡੀਆ ਦੇ ਵਿੱਚੋਂ ਗਾਇਬ ਸੀਗੇ, ਜਿਹੜਾ ਮਾਈਕਰੋ ਸੈਟਲਾਈਟ ਜਿਹੜੇ ਹੈਗੇ ਆ, ਉਹਦੇ ਰਾਹੀਂ ਜਦੋਂ ਮੈਜ਼ਰ ਕੀਤਾ। ਤਾਂ ਉਸ ਤੋਂ ਬਾਅਦ ਅਸੀਂ ਚਰਚਾ ਕੀਤੀ ਵੀ ਸਾਂਗਰੀ ਦੀ ਜਿਹੜੀ ਸਾਡੀਆਂ ਫਲੀਆਂ ਹੈਗੀਆਂ ਜੰਡ ਦੀਆਂ, ਉਹਨੂੰ ਸਾਂਗਰੀ ਬੋਲਦੇ ਆ, ਉਹ ਫਲੀਆਂ ਪਲੱਸ ਜਿਹੜੇ ਕੈਰ ਹੈਗਾ ਉਹਦਾ ਫਰੂਟ, ਤਾਂ ਜਿਹੜਾ ਇਹ ਬਹੁਤ ਮਹਿੰਗਾ ਹੋ ਗਿਆ, 2000 ਤੋਂ 3000 ਰੁਪਏ ਕਿੱਲੋ ਵਿਕ ਰਿਹਾ। ਉਹਦਾ ਵੀ ਕਾਰਨ ਦੱਸਿਆ ਵੀ ਮਤਲਬ ਕਹਿਣ ਦਾ ਰਾਜਸਥਾਨ ਦੇ ਵਿੱਚ ਜਿਹੜਾ ਵਰਖਾ ਜ਼ਿਆਦਾ ਪੈਣ ਦਾ ਕਾਰਨ ਸੀ 2023 ਦੇ ਵਿੱਚ, ਇਹ ਚਰਚਾ ਕੀਤੀ। ਅੱਜ ਜਿਹੜੀ ਚਰਚਾ ਕਰਨੀ ਆ, ਇੱਕ ਵੈਸਟ ਬੰਗਾਲ ਦੀ ਰਿਪੋਰਟ ਹੈਗੀ ਆ, ਖਜੂਰ ਦਾ ਦਰਖਤ ਬਾਰੇ ਚਰਚਾ ਕਰਾਂਗੇ। ਇਹ ਜਿਹੜਾ ਵੈਸਟ ਬੰਗਾਲ ਵਿੱਚ ਕੀ ਹੋ ਰਿਹਾ ਹੈ ਕਲਾਈਮੇਟ ਕ੍ਰਾਈਸਿਸ ਦੇ ਅੰਡਰ, ਅਸੀਂ ਤੀਜਾ ਟੌਪਿਕ ਕਵਰ ਕਰਨ ਲੱਗੇ ਹਾਂ। ਇਹਦੇ ਵਿੱਚ ਕੀ ਹੋ ਰਿਹਾ ਵੀ ਵਿੰਟਰ ਟੈਂਪਰੇਚਰ ਰਾਈਜ਼ ਹੋ ਰਿਹਾ, ਮਤਲਬ ਇਹ ਦੇਖਿਆ ਜਾ ਰਿਹਾ ਸਾਇੰਟਿਸਟਾਂ ਵੱਲੋਂ ਵਿੰਟਰ ਟੈਂਪਰੇਚਰ ਰਾਈਜ਼ ਹੋਣ ਕਰਕੇ ਉੱਥੋਂ ਜਿਹੜਾ ਇੱਕ ਨੋਲਨ ਗੁੜ ਕਰਕੇ ਹੈਗਾ ਇੱਕ, ਉਹਦਾ ਸੈਪ ਕੱਢਦੇ ਆ ਦਰਖਤ ਤੋਂ, ਉਹਨੂੰ ਕੱਟ ਲਾ ਕੇ ਤਾਂ ਉਹ ਮਤਲਬ ਕਹਿੰਦਾ ਰਾਤ ਨੂੰ ਟੰਗਦੇ ਆ, ਮਤਲਬ ਉਹਨੂੰ ਸੈਪ ਕੱਢਣ ਵਾਸਤੇ, ਤਾੜੀ ਵੀ ਬੋਲ ਦਿੰਦੇ ਉਹਨੂੰ, ਮਤਲਬ ਉਹ ਸੈਪ ਤੋਂ ਮਤਲਬ ਕਹਿਣ ਦਾ ਫਿਰ ਉਹ ਗੁੜ ਤਿਆਰ ਕਰਦੇ ਆ, ਜਿਹਨੂੰ ਨੋਲਨ ਗੁੜ ਬੋਲਦੇ ਆ, ਫਿਰ ਉਹਨੂੰ ਮਠਿਆਈਆਂ ਵਿੱਚ ਵਰਤਿਆ ਜਾਂਦਾ ਹੈਗਾ। ਇਹ ਆਪਾਂ ਅੱਜ ਇਹਦੇ ਬਾਰੇ ਚਰਚਾ ਕਰਾਂਗੇ ਵੀ ਗੱਲ ਕੀ ਹੋ ਰਹੀ ਹੈ ਇਹ, ਵੀ ਇਹਦਾ ਖਤਰਾ ਕਿਉਂ ਪੈਦਾ ਹੋ ਰਿਹਾ, ਕਿਉਂਕਿ ਜਿਹੜਾ ਸਾਡਾ ਵੈਸਟ ਬੰਗਾਲ ਹੈਗਾ ਸਾਡਾ, ਇਹਦੇ ਵਿੱਚ ਜਿਹੜਾ ਇਸ ਸਟੇਟ ਵਿੱਚ ਬਹੁਤ ਸਾਰੇ ਸਾਡੇ ਖਜੂਰ ਦੇ ਰੁੱਖ ਮਿਲਦੇ ਆ, ਮਤਲਬ ਬਹੁਤ ਮਾਤਰਾ ਦੇ ਵਿੱਚ, ਉਹਦਾ ਕਲਾਈਮੇਟ ਇਹਨੂੰ ਸੂਟ ਕਰਦਾ ਹੈਗਾ। ਤਾਂ ਗੱਲ ਇਸ ਤਰ੍ਹਾਂ ਹੈਗੀ ਵੀ ਇਹ ਜਿਹੜਾ ਅੱਜ ਦਾ ਮੁੱਦਾ ਹੈਗਾ, ਇਹ ਜਿਹੜੀ ਸਰਦੀ ਹੈਗੀ ਆ, ਇਹਦੇ 'ਚ ਹੀਟ ਵਧਣ ਕਰਕੇ ਉਹਦੇ ਬਾਰੇ ਚਰਚਾ ਕਰਨੀ ਵੀ ਉਹਦੇ 'ਚ ਕੀ ਹੋ ਰਿਹਾ, ਕਿਉਂ ਇਫੈਕਟ ਹੋ ਰਿਹਾ, ਜਿਹੜਾ ਨੋਲਨ ਗੁੜ ਹੈਗਾ ਜਿਹੜੀ ਮਿਠਾਈਆਂ 'ਚ ਵਰਤਿਆ ਜਾਂਦਾ, ਉਹ ਕਿਉਂ ਮਤਲਬ ਕਹਿੰਦਾ ਹੁਣ ਘਟਦਾ ਜਾ ਰਿਹਾ। ਉਹਨਾਂ ਦੀ ਡਿਸ਼ ਜਿਹੜੀ ਬਣਦੀ ਹੈ, ਇੱਕ ਰਸਗੁੱਲਾ ਬਣਦਾ ਉਹਨਾਂ ਦਾ ਇੱਕ ਹੈਗਾ। ਇਹ ਜਿਹੜਾ ਇੱਕ ਮਤਲਬ ਕਹਿਣ ਦਾ ਇਹ ਜਿਹੜੀ ਚੀਜ਼ ਹੈਗੀ ਉੱਥੇ ਜਿਹੜੀਆਂ ਮਿਠਾਈਆਂ ਬਣਦੀਆਂ ਉਹਨਾਂ ਦਾ ਇਹ ਬਰਾਊਨ ਮਿਠਾਈ ਮਿਲਦੀ ਆ, ਮਤਲਬ ਕਹਿੰਦਾ ਇਸ ਜਿਹੜੇ ਨੋਲਨ ਗੁੜ ਨਾਲ ਬਣਾਉਂਦੇ ਹੈਗੇ ਆ। ਹੁਣ ਦੇਖੋ ਗੱਲ ਇਸ ਤਰ੍ਹਾਂ ਹੈਗੀ ਆ, ਜਿਹੜਾ ਟੈਂਪਰੇਚਰ ਹੈਗਾ ਜਿਹੜੇ ਦਰਖਤ ਨੂੰ ਇਹ ਸੈਪ ਪ੍ਰੋਡਿਊਸ ਕਰਨ ਵਾਸਤੇ 14 ਡਿਗਰੀ ਟੈਂਪਰੇਚਰ ਚਾਹੀਦਾ। ਜੇ 14 ਡਿਗਰੀ ਟੈਂਪਰੇਚਰ ਜੇ ਉੱਚਾ ਉਹਦੇ ਤੋਂ ਉੱਤੇ ਚਲਾ ਗਿਆ, ਫਿਰ ਇਹ ਨੋਲਨ ਗੁੜ ਦੀ ਜਿਹੜੀ ਮਾਤਰਾ ਹੈਗੀ ਘਟਦੀ ਸ਼ੁਰੂ ਹੋ ਜਾਂਦੀ, ਘਟਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਮਤਲਬ ਕਹਿੰਦਾ ਸਰਦੀ ਦੇ ਵਿੱਚ ਇਹਦਾ ਜਿਹੜਾ ਇਹ ਨੋਲਨ ਗੁੜ ਮਿਲਦਾ ਹੈਗਾ, ਮਤਲਬ ਉਹਦਾ ਸੈਪ ਮਿਲਦਾ ਹੈਗਾ, ਉੱਥੋਂ ਗੁੜ ਬਣਦਾ ਹੈਗਾ। ਉਹ 8 ਤੋਂ 10 ਵੀਕ ਦਾ ਟਾਈਮ ਪੀਰੀਅਡ ਹੈਗਾ ਇਹਨੂੰ ਮਿਲਣ ਦਾ। ਤਾਂ ਇਹ ਮਿਡ ਨਵੰਬਰ ਤੋਂ ਲੈ ਕੇ ਮਿਡ ਫਰਵਰੀ ਤੱਕ ਇਹ ਜਿਹੜਾ ਇਹ ਮਤਲਬ ਕਿ ਸੈਪ ਮਿਲਦਾ। ਆਪਣੇ ਪੰਜਾਬ ਵਿੱਚ ਦੇਖੋ ਇੱਕ ਹੋਰ ਦੱਸਾਂ, ਜਿਵੇਂ ਆਪਣੇ ਪੰਜਾਬ ਵਿੱਚ ਗੁੜ ਬਣਦਾ ਹੈਗਾ, ਇਹ ਸੇਮ ਤਰੀਕਾ ਹੀ ਆ। ਸਾਡਾ ਗੁੜ ਗੰਨੇ ਤੋਂ ਜਿਹੜਾ ਸੈਪ ਮਿਲਦਾ ਉੱਥੋਂ ਬਣਦਾ ਹੈਗਾ, ਇਹ ਜਿਹੜਾ ਡੇਟ ਪਾਮ ਤੋਂ ਖਜੂਰ ਦੇ ਜਿਹੜਾ ਸੈਪ ਆ ਉੱਥੋਂ ਇਹ ਗੁੜ ਤਿਆਰ ਕਰਦੇ ਆ ਜੀ। ਮਿਠਾਸ ਥੋੜ੍ਹੀ ਜਿਹੀ ਗੰਨੇ ਨਾਲੋਂ ਘੱਟ ਹੁੰਦੀ ਹੈਗੀ ਹੈ।
ਤਾਂ ਇਹ ਵੀ ਦੇਖਿਆ ਗਿਆ ਵੀ ਜਦੋਂ ਟੈਂਪਰੇਚਰ ਵੱਧਦਾ ਹੈਗਾ, ਜਿਹੜੇ ਬੰਦੇ ਨੂੰ ਇਕੱਠਾ ਕਰਦੇ ਆ, ਉਹ ਮਤਲਬ ਕਹਿਣ ਦਾ ਉਹ ਜਿਹੜੇ ਬੰਦੇ ਹੈਗੇ ਆ ਉਹਨੂੰ ਇਕੱਠਾ, ਜਿਵੇਂ ਪਹਿਲੇ ਸਮੇਂ ਵਿੱਚ ਜਦੋਂ ਟੈਂਪਰੇਚਰ ਕ੍ਰਾਈਸਿਸ ਨਹੀਂ ਸੀਗਾ, ਉਦੋਂ 8 ਲੀਟਰ ਤੱਕ ਇੱਕ ਵਾਰ 'ਚ ਕੱਢਿਆ ਜਾਂਦਾ, ਵੀ ਰਾਤ ਨੂੰ ਟੰਗਦੇ ਅਤੇ ਸਵੇਰੇ ਪਹਿਲੇ ਮਤਲਬ ਅਰਲੀ 'ਚ ਅਰਲੀ ਕੱਢ ਲੈਂਦੇ ਨੇ ਮਤਲਬ। ਤਾਂ ਹੁਣ ਜਿਹੜੀ ਇਹਦੀ ਮਾਤਰਾ ਹੈਗੀ ਉਹ 5 ਲੀਟਰ ਮਿਲ ਰਹੀ ਹੈ ਸਿਰਫ। ਤਾਂ ਮਤਲਬ ਇਹਦੀ ਜਿਹੜੇ ਬੰਦੇ ਨੂੰ ਇਕੱਠਾ ਕਰਨ ਵਾਲੇ ਵੀ ਹੈਗੇ ਆ, ਤਾਂ ਉਹਨਾਂ ਦੀ ਵੀ ਜਿਹੜੀ ਮਤਲਬ ਕਹਿਣ ਦਾ ਟੈਪਰਸ ਬੋਲਦੇ ਆ ਉਹਨੂੰ, ਮਤਲਬ ਕਹਿਣ ਦਾ ਉਹ ਜਿਹੜੇ ਹੈਗੇ ਆ ਬੰਦੇ 2015-16 ਦੇ ਵਿੱਚ ਜੇ ਆਪਾਂ ਗੱਲ ਕਰੀਏ 100 ਟੈਪਰਸ ਕੰਮ ਕਰਦੇ ਸੀ ਜਿਹੜੇ ਵੈਸਟ ਬੰਗਾਲ ਦੇ ਵਿੱਚ ਇਹਨੂੰ ਬਣਾਉਣ ਦਾ ਕੰਮ। ਜੇ 18-19 ਵਿੱਚ ਦੇਖਿਆ ਕਿ 50 65 ਰਹਿ ਗਏ, ਮਤਲਬ ਉਹਨੂੰ ਇਕੱਠਾ ਕਰਨ ਵਾਲੇ ਸਾਰਾ ਸਿਸਟਮ ਜਿਹੜਾ ਇਹ ਜਿਹੜੇ ਬੰਦੇ ਕਾਰਜ ਕਰਦੇ ਆ। ਤਾਂ ਇਸ ਲਈ ਜਿਹੜੀ ਇਹਦੀ ਤਦਾਰ ਹੈਗੀ ਹੈ ਇਹ ਘਟਦੀ ਜਾ ਰਹੀ ਹੈ। ਇਹਦਾ ਰੀਜ਼ਨ ਇਹੀ ਹੈ ਵੀ ਕਲਾਈਮੇਟ ਕ੍ਰਾਈਸਿਸ ਆ ਰਿਹਾ ਹੈਗਾ। ਤਾਂ ਇਸ ਲਈ ਜਿਹੜੀਆਂ ਮਠਿਆਈਆਂ ਹੈਗੀਆਂ ਹੁਣ ਜਿਹੜੀਆਂ ਉੱਥੇ ਮਸ਼ਹੂਰ ਮਠਿਆਈਆਂ, ਬਰਾਊਨ ਮਠਿਆਈਆਂ ਹੈਗੀਆਂ ਜਿਹੜੀਆਂ, ਉਹਦਾ ਜਿਹੜੇ ਸਿਸਟਮ ਹੈਗਾ ਉਹ ਸਾਡੇ ਜਿਹੜਾ ਇਹਦੇ ਵੈਸਟ ਬੰਗਾਲ ਦੇ ਵਿੱਚ ਘਟਦਾ ਤੁਰਿਆ ਜਾ ਰਿਹਾ ਹੈਗਾ। ਤਾਂ ਇੱਕ ਗੱਲ ਹੋਰ ਹੈਗੀ ਹੈ, ਇਹਦੀ ਇੱਕ ਮੋਆ ਨਾਂ ਦੀ ਜਿਹੜੀ ਹੈਗੀ ਆ ਮਠਿਆਈ ਬਹੁਤ ਮਸ਼ਹੂਰ ਹੈ ਜਿਹੜੀ ਇਹ ਤੋਂ ਬਣਦੀ ਹੈਗੀ ਆ। ਉਹ ਪਫਡ ਰਾਈਸ ਨਾਲ ਬਣਾਇਆ ਜਾਂਦਾ, ਉਹਦੇ ਵਿੱਚ ਬਰਾਊਨ ਇਹ ਮਤਲਬ ਜੈਗਰੀ ਵਰਤੀ ਜਾਂਦੀ ਹੈ, ਜਿਹੜੀ ਆਪਾਂ ਨੋਲਿਨ ਜਿਹੜਾ ਗੁੜ ਕਹਿ ਰਹੇ ਹੈਗੇ ਉਹਨੂੰ ਵਰਤਿਆ ਜਾਂਦਾ ਹੈਗਾ। ਲੋਕ ਵੈਸੇ ਵੀ ਇਹ ਜਿਹੜਾ ਗੁੜ ਬਹੁਤ ਹੀ ਮਤਲਬ ਕਹਿਣ ਦਾ ਗੁਣਕਾਰੀ ਗੁੜ ਆ। ਇਹਨੂੰ ਆਮ ਲੋਕ ਰੋਟੀ ਤੋਂ ਬਾਅਦ ਵੀ, ਜਿਵੇਂ ਆਪਾਂ ਗੁੜ ਖਾਂਦੇ ਹਾਂ ਪੰਜਾਬ ਵਿੱਚ ਆਮ ਜਿਹੜਾ ਆਪਾਂ ਇਹਨੂੰ ਗੁੜ ਖਾਂਦੇ, ਨੋਲਨ ਗੁੜ ਵੀ ਖਾਂਦੇ, ਉਹਦੇ ਵਿੱਚ ਆਇਰਨ ਹੋਇਆ, ਮੈਗਨੀਸ਼ੀਅਮ ਹੋਇਆ, ਮੈਂਗਨੀਜ਼ ਹੋ ਗਿਆ, ਪੋਟਾਸ਼ੀਅਮ, ਵਿਟਾਮਿਨ, ਕੈਲਸ਼ੀਅਮ ਅਤੇ ਜ਼ਿੰਕ ਇਹਦੇ ਵਿੱਚ ਪਾਇਆ ਜਾਂਦਾ, ਤਾਂ ਕਿ ਇਹ ਡਾਈਜੈਸ਼ਨ ਵਾਸਤੇ ਬੜਾ ਹੈਲਪਫੁਲ ਹੈ ਅਤੇ ਇਹਦੇ ਵਿੱਚ ਕਾਫੀ ਮਿਨਰਲ ਜਿਹੜੇ ਪਾਏ ਜਾਂਦੇ ਹੈਗੇ ਆ। ਅਤੇ ਇਹੀ ਕਾਰਨ ਹੈਗਾ ਵੀ ਜਿਹੜਾ ਹੁਣ ਜਿਹੜਾ ਇਹ ਗੁੜ ਹੈਗਾ, ਇਹਦੀ ਜਿਹੜੀ ਕਲਾਈਮੇਟ ਕ੍ਰਾਈਸਿਸ ਹੋਣ ਕਰਕੇ ਇਹ ਸਾਨੂੰ ਸੈਪ ਘੱਟ ਮਿਲਣਾ ਸ਼ੁਰੂ ਹੋ ਗਿਆ। ਆਪਾਂ ਪੰਜਾਬ ਵਿੱਚ ਇਹਨੂੰ ਜ਼ਿਆਦਾ ਇਹਦਾ ਸੈਪ ਨਹੀਂ, ਕਿਉਂਕਿ ਪੰਜਾਬ ਸਾਡੇ ਜਿਹੜਾ ਕੰਢੀ ਬੈਲਟ ਆ, ਰੋਪੜ ਸਾਈਡ, ਉੱਥੇ ਕਾਫੀ ਦਰਿਆ ਦੇ ਕੰਢੇ ਖਜੂਰਾਂ ਲੱਗੀਆਂ, ਪਰ ਆਪਾਂ ਇਹ ਕਾਰਜ ਕਰਦੇ ਨਹੀਂ। ਇਹ ਉੱਧਰ ਜਿਹੜੇ ਵੈਸਟ ਬੰਗਾਲ ਇਲਾਕੇ ਹੈਗੇ, ਉਹਨਾਂ ਵਿੱਚ ਇਹਦਾ ਸੈਪ ਕੱਢ ਕੇ ਤੋਂ ਗੁੜ ਬਣਾਇਆ ਜਾਂਦਾ ਅਤੇ ਤਾੜੀ ਵੀ ਇਹਦੀ ਵਰਤੀ ਜਾਂਦੀ ਹੈਗੀ ਹੈ। ਤਾਂ ਇਸ ਲਈ ਸਾਡਾ ਅੱਜ ਦਾ ਜਿਹੜੇ ਕਲਾਈਮੇਟ ਕ੍ਰਾਈਸਿਸ ਡਿਸਕਸ ਕਰਨ ਦਾ ਮਕਸਦ ਇਹੀ ਸੀ ਵੀ ਰੁੱਖ ਜਿਹੜੇ ਕਿੰਨੇ ਸਟ੍ਰੈਸ ਆਈ ਤੁਰਿਆ ਜਾ ਰਿਹਾ, ਇਹ ਕਿੰਨਾ ਮਤਲਬ ਕੀਮਤੀ ਰੁੱਖ ਆ ਵੈਸਟ ਬੰਗਾਲ ਵਾਸਤੇ, ਕਿਉਂਕਿ ਇਹਦੀਆਂ ਜਿਹੜੀਆਂ ਮਠਿਆਈਆਂ ਹੈਗੀਆਂ ਇਸ ਨਾਲ ਕਾਫੀ ਫੇਮਸ ਮਠਿਆਈਆਂ ਵਰਤਦੇ ਅਤੇ ਗੁੜ ਲੋਕ ਇਹਦਾ ਬਣਾ ਕੇ ਖਾਂਦੇ ਹੈਗੇ ਆ ਮਤਲਬ। ਤਾਂ ਹੁਣ ਇਹ ਜਿਹੜੀ ਤਦਾਰ ਹੈਗੀ, ਇੱਕ ਤਾਂ ਜਿਹੜੇ ਬੰਦੇ ਇਕੱਠੇ ਕਰਦੇ ਉਹ ਵੀ ਘਟਦੇ ਤੁਰੇ ਜਾ ਰਹੇ ਆ। ਉਦੋਂ ਬਾਅਦ ਜਿਹੜੀ ਉਹਦੀ ਕੁਆਂਟਿਟੀ ਹੈਗੀ ਆ ਜਿਹੜੇ ਸੀਜ਼ਨ ਦੇ ਵਿੱਚ ਮਤਲਬ ਕਹਿਣ ਦਾ ਆਉਣੀ ਹੈਗੀ, 8 ਲੀਟਰ ਨਿਕਲਦੀ ਸੀ ਜੀ, ਮਤਲਬ ਰਾਤ ਨੂੰ ਜੇ ਟੰਗਦੇ ਸੀਗੇ ਸਵੇਰੇ 8 ਲੀਟਰ ਮਿਲ ਜਾਂਦੀ ਸੀ, ਉਹ ਵੀ 5 ਲੀਟਰ ਹੋ ਗਈ ਹੈ। ਤਾਂ ਇਸ ਕਰਕੇ ਜਿਹੜੀ ਹੁਣ ਜਿਹੜੀ ਸਾਡੀ ਜਿਹੜੀ ਇਹ ਪਿਓਰਟੀ ਹੈਗੀ ਆ ਮਠਿਆਈ ਬਣਾਉਣ ਦੀ, ਪਿਓਰਟੀ ਦੇ ਵਿੱਚ ਗੜਬੜ ਹੋ ਰਹੀ ਹੈ। ਉਹ ਜੈਗਰੀ ਦੂਜੀ ਪਾ ਰਿਹਾ ਗੰਨੇ ਤੋਂ ਬਣੀ ਹੋਈ, ਜਾਂ ਮਤਲਬ ਕਹਿੰਦਾ ਦੂਜਾ ਮਿੱਠਾ ਯੂਜ਼ ਕਰ ਰਿਹਾ। ਇਸ ਲਈ ਇਹਦਾ ਮੁੱਖ ਕਾਰਨ ਇਹੀ ਨਿਕਲ ਕੇ ਆ ਰਿਹਾ ਵੀ ਜਿਹੜਾ ਵਿੰਟਰ ਟੈਂਪਰੇਚਰ ਆ ਜਾਂ ਸਰਦੀ ਦਾ ਟੈਂਪਰੇਚਰ, ਉਹ 14 ਡਿਗਰੀ ਤੋਂ ਉੱਪਰ ਜਾ ਰਿਹਾ ਮਤਲਬ ਵੈਸਟ ਬੰਗਾਲ ਦਾ।
ਤਾਂ ਇਹ ਜਿਹੜਾ ਇੰਡੀਕੇਟਰ ਆ, ਕਲਾਈਮੇਟ ਇੰਡੀਕੇਟਰ, ਜਿਹੜੀ ਅਸੀਂ ਗੱਲ ਜਿਵੇਂ ਕਰ ਰਹੇ ਹਾਂ ਵੀ ਕਲਾਈਮੇਟ ਇੰਡੀਕੇਟਰ ਕੀ ਆ, ਜਿਵੇਂ ਸਾਂਗਰੀ ਤੇ ਜਿਹੜੀ ਉਹ ਕੈਰ ਦਾ ਫਰੂਟ ਜਿਹੜਾ ਆਉਣ ਦਾ ਕਾਰਨ ਹੈਗਾ ਰੇਨਫਾਲ ਕਾਰਨ ਹੈਗਾ, ਜ਼ਿਆਦਾ ਵੱਧ ਰਹੀ ਰੇਨਫਾਲ, ਤਾਂ ਇਸ ਲਈ ਉੱਥੇ ਰੇਨਫਾਲ ਵੱਧ ਰਹੀ ਹੈ, ਦਰਖਤ ਫਲ ਨਹੀਂ ਦੇ ਰਿਹਾ। ਇੱਥੇ ਰੇਨਫਾਲ ਮਤਲਬ ਵਿੰਟਰ ਦਾ ਟੈਂਪਰੇਚਰ ਵੱਧ ਰਿਹਾ, ਇੱਥੇ ਸਾਨੂੰ ਸੈਪ ਨਹੀਂ ਮਿਲ ਪਾ ਰਿਹਾ ਉੱਥੋਂ। ਤਾਂ ਇਸ ਲਈ ਜਿਹੜਾ ਇਹ ਇੰਡੀਕੇਟਰ ਸਾਨੂੰ ਇਸ਼ਾਰਾ ਕਰਦੇ ਆ ਵੀ ਸਾਨੂੰ ਮਤਲਬ ਕਹਿੰਦਾ ਬਹੁਤ ਇੰਡੀਆ ਲੈਵਲ 'ਤੇ ਬਹੁਤ ਵੱਡੇ ਲੈਵਲ ਦਾ ਕੰਮ ਕਰਨ ਦੀ ਲੋੜ ਹੈਗੀ ਆ ਰੁੱਖਾਂ ਦੇ ਉੱਤੇ। ਅਤੇ ਸਾਡਾ ਜਿਹੜਾ ਸਾਨੂੰ ਇਸ ਚੀਜ਼ਾਂ ਨੂੰ ਸਮਝ ਕੇ ਮਤਲਬ ਕਿ ਸਾਨੂੰ ਮਤਲਬ ਐਕਸ਼ਨ ਲੈਣੇ ਚਾਹੀਦੇ ਆ। ਸਾਡੇ ਪੰਜਾਬ ਦਾ ਵੀ ਸਾਨੂੰ ਪਤਾ ਹੀ ਹੈ ਵੀ ਹਾਲਾਤ, ਜਿਵੇਂ ਸਾਂਗਰੀ 'ਤੇ ਉਹਦੀ ਗੱਲ ਕੀਤੀ ਆ, ਅਸੀਂ ਆਲਰੇਡੀ ਚਰਚਾ ਕਰ ਚੁੱਕੇ, ਰੁੱਖਾਂ 'ਤੇ ਸਾਡੀ ਵੀਡੀਓ ਪਈਆਂ ਹੈਗੀਆਂ। ਸਾਡੇ ਕੋਲੇ ਬਹੁਤ ਵੱਡੇ ਲੈਵਲ ਦਾ ਨੁਕਸਾਨ ਐ ਹੋ ਚੁੱਕਿਆ, ਸਾਡੇ ਕੋਲ ਬਹੁਤ ਵੱਡੇ ਨਿਕਲ ਚੁੱਕਿਆ ਰੁੱਖ, ਮਤਲਬ ਬਹੁਤ ਜ਼ਿਆਦਾ। ਸਾਡੇ ਕੋਲੇ ਨਾ ਤਾਂ ਫਲਾਵਰ ਆ ਰਿਹਾ, ਫਲਾਵਰ ਆਉਂਦਾ ਵੀ ਆ ਤਾਂ ਉਹ ਫਲਾਵਰ ਸਾਡਾ ਡਿੱਗ ਜਾਂਦਾ ਹੈਗਾ ਅਨਵਾਂਟਡ ਹਵਾ ਨਾਲ, ਉਹਦੇ ਨਾਲ ਕਰਕੇ ਸਾਨੂੰ ਨੁਕਸਾਨ ਹੋ ਰਿਹਾ। ਇਸ ਲਈ ਸਮੇਂ ਦੀ ਮੰਗ ਆ, ਚਿੰਤਨ ਕਰਨ ਦੀ ਲੋੜ ਹੈਗੀ ਆ ਸਾਨੂੰ। ਜਿਹੜਾ ਪੰਜਾਬ ਦਾ ਰਕਬਾ 3.7% ਜੰਗਲ ਆ, ਬਹੁਤ ਘੱਟ ਆ। ਔਰ ਮਾਲਵੇ ਦਾ ਗੱਲ ਕਰੀਏ, ਜਿੱਥੋਂ ਰੋਪੜ ਤੋਂ ਲੈ ਕੇ ਫਾਜ਼ਿਲਕਾ, ਫਿਰੋਜ਼ਪੁਰ ਤੱਕ ਜਾਈਏ ਤਾਂ ਸਾਡਾ 1 ਤੋਂ 2% ਸਿਰਫ ਜੰਗਲ ਆ। ਤਾਂ ਇਸ ਲਈ ਸਾਨੂੰ ਲੋੜ ਆ ਵੀ ਸਾਡੇ ਪੰਜਾਬ ਨੂੰ ਵੀ ਵੱਧ ਤੋਂ ਵੱਧ ਰੁੱਖ ਲਾ ਕੇ ਤਾਂ ਸਾਡੇ ਪੰਜਾਬ ਦਾ ਕਲਾਈਮੇਟ ਜਿਹੜਾ ਵਿਗੜਿਆ ਹੋਇਆ ਸਿਸਟਮ ਹੈਗਾ, ਉਹਨੂੰ ਆਪਾਂ ਸਹੀ ਕਰੀਏ। ਤਾਂ ਬੇਨਤੀ ਫਿਰ ਤੋਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਹੈਗੀ ਆ, ਰੁੱਖਾਂ ਦੀ ਧਰਤੀ ਆ, ਉਹਨੂੰ ਮਤਲਬ ਸਾਨੂੰ ਵੱਧ ਤੋਂ ਵੱਧ ਰੁੱਖ ਲਾ ਕੇ ਆਪਾਂ ਸੈੱਟ ਕਰੀਏ। ਅਤੇ ਜੇ ਇੰਡੀਆ ਲੈਵਲ ਜਿਹੜੀ ਗੱਲ ਚੱਲ ਰਹੀ ਹੈ, ਉਹ 'ਤੇ ਆਪਾਂ ਉਹ 'ਤੇ ਵੀ ਚਿੰਤਨ ਕਰਨ ਦੀ ਲੋੜ ਆ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।